ਸਿੱਖ ਵੀ ਭੁੱਖਣ ਭਾਣੇ। ਜਦੋਂ ਆਨੰਦਪੁਰ ਦਾ ਕਿਲ੍ਹਾ ਰਾਤ ਨੂੰ ਛੱਡਿਆ, ਉਹਨਾਂ ਭੁੱਖਿਆਂ ਨੇ ਜੰਗ ਕੀਤਾ, ਟੁੱਟ ਕੇ ਜੰਗ ਕੀਤਾ। ਸਰਸਾ ਨਦੀ ਤੋਂ ਪਾਰ ਹੋ ਗਏ ਤੇ ਉਦੇ ਸਿੰਘ ਇੱਕ ਸਿੱਖ ਦਾ ਨਾਮ ਹੈ, ਬੜਾ ਗੁਰੂ ਗੋਬਿੰਦ ਸਿੰਘ ਦੇ ਦਿਲ ਦੇ ਕਰੀਬ ਸੀ, ਬੜੀ ਉਹਦੀ ਸਿਫਤ ਲਿਖੀ ਸੂਰਜ ਪ੍ਰਕਾਸ਼ ਵਿੱਚ। ਦਸਵੇਂ ਪਾਤਸ਼ਾਹ ਨੇ ਇਦਾਂ ਵੇਖਿਆ ਕਿ ਸਾਹਿਬਜ਼ਾਦਾ ਕਿੱਥੇ ਆ। ਉਹਨਾਂ ਆਖਿਆ, ਸੱਚੇ ਪਾਤਸ਼ਾਹ, ਉਹ ਤੇ ਦੁਸ਼ਮਣਾਂ 'ਚ ਘਿਰ ਗਿਆ, ਉਹ ਤੇ ਪਾਰ ਆ ਹੀ ਨਹੀਂ ਸਕਿਆ। ਸਤਿਗੁਰਾਂ ਆਖਿਆ, ਜਾ ਉਦੇ ਸਿੰਘ ਲੈ ਕੇ ਆ। ਉਦੇ ਸਿੰਘ ਲੈਣ ਗਿਆ। ਉਦੇ ਸਿੰਘ ਆਪ ਸਾਹਿਬਜ਼ਾਦੇ ਦੀ ਜਗ੍ਹਾ ਖਲੋ ਗਿਆ, ਦੁਸ਼ਮਣਾਂ ਨਾਲ ਲੜਦਾ ਰਿਹਾ, ਫੱਟ ਖਾਂਦਾ ਰਿਹਾ, ਸ਼ਹੀਦ ਹੋ ਗਿਆ, ਪਰ ਸਾਹਿਬਜ਼ਾਦੇ ਨੂੰ ਕੱਢ ਕੇ ਦਸਵੇਂ ਪਾਤਸ਼ਾਹ ਕੋਲ ਭੇਜ ਦਿੱਤਾ। ਜੋਗੀ ਅੱਲਾ ਯਾਰ ਖਾਂ ਨੇ ਲਿਖਿਆ।